4 ਲੱਖ ਚ ਵੇਚੀ ਪੰਜਾਬੀ ਲੜਕੀ ਇਹ ਵੀ ਨੇ ਸਤਿ ਤ੍ਰਿਵ ਨੂੰ ਗਈ ਸੀ ਜੇ ਉੱਥੇ ਤਾਂ ਮੈਨੂੰ ਬੇਬੀ ਕੇਅਰ ਚ ਲੈ ਕੇ ਗਏ ਸੀ ਉੱਥੇ ਮੈਨੂੰ ਘਰ ਦੇ ਕੰਮ ਚ ਰੱਖ ਲਏ ਇਹਨਾਂ ਨੇ ਤੇ ਉੱਥੇ ਵੀ ਉਹ ਪਰਚਾ ਵਾਲਾ ਕਰਦੇ ਰਹੇ ਇਹਨੂੰ 4 ਲੱਖ ਰੁਪਏ ਦੇ ਵਿੱਚ ਉੱਥੇ ਵੇਚ ਦਿੱਤਾ ਗਿਆ ਸੀ ਤੇ ਉੱਥੇ ਇਹਨੂੰ ਪੇਟ ਭਰ ਕੇ ਖਾਣ ਨੂੰ ਵੀ ਨਹੀਂ ਦਿੰਦੇ ਸੀ ਤਿੰਨ ਮਹੀਨਿਆਂ ਦੀ ਇਹਨਾਂ ਤਰਖਾ ਨਹੀਂ ਦਿੱਤੀ ਤੇ ਉਹਦੇ ਤੇ ਸੱਦਦ ਕਰਦੇ ਸੀ ਉਮਾਨ ਚ 2 ਮਹੀਨੇ ਤੱਕ ਸੜਕਾਂ ਤੇ ਭਟਕਦੀ ਰਹੀ ਲੜਕੀ 15 ਕ ਦਿਨ ਸਹੀ ਰਹੇ ਮੇਨਾ ਉਸ ਤੋਂ ਬਾਅਦ ਮੈਨੂੰ ਤੌਰਚਰ ਕਰਦੇ ਰਹੇ ਇਹਨਾਂ ਨੇ ਮੈਂ ਕਿਹਾ ਮੇਰਾ ਘਰ ਚੇਂਜ ਕਰ ਦੋ ਕਹਿੰਦੇ ਮੈਂ 2-3 ਲੱਖ ਰੁਪਇਆ ਦੋਤਾ ਘਰ ਚੇਂਜ ਕਰਾਂਗਾ ਜਿਹੜੇ ਬਰਲ ਨੂੰ ਸਾਡੇ ਤੋਂ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਸੀਗੇ ਵੀ ਸਾਡੇ ਇਸ ਤਰ੍ਹਾਂ ਲੜਕੀ ਬਾਹਰ ਜਿਹਦੇ ਸੱਦਰ ਹੋ ਰਿਹਾ ਉਹਨੂੰ ਵਾਪਸ ਮੰਗਾਇਆ ਜਾਵੇ ਤੋ ਇਹ ਲੜਕੀ ਦਸੰਦ ਨਾਂ ਦੇ ਵਿੱਚ ਵਾਪਸ ਆ ਗਈ ਸੀ ਇਹ ਬਹੁਤ ਜ਼ਿਆਦਾ ਬਿਮਾਰ ਸੀ ਜਾਨੋਂ ਮਰਨ ਦੀਆਂ ਮਿਲ ਰਹੀਆਂ ਸੀ ਧਮਕੀਆਂ ਜਿੱਦਣ ਜਿਵੇਂ ਭੱਜਣਾ ਸੀ ਉਹਦਨ ਮੈਂ ਰਾਤ ਇਨਾਂ ਨੇ ਕੁੱਟਿਆ ਤੋਨਾਂ ਵੀ ਲੜਕੀਆਂ ਦਾ ਵੀ ਜਿਹੜਾ ਹੈ ਉਹਨਾਂ ਦਾ ਵੀ ਆਪਾਂ ਨਾਲ ਕੀਤਾ ਜਾਵੇ ਉਹਨਾਂ ਨੂੰ ਵੀ ਆਪੋ ਆਪਣੇ ਤਰ੍ਹਾਂ ਦੇ ਬਚਾਇਆ ਜਾਵੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਦੇ ਯਤਨਾ ਸਦਕਾ ਘਰ ਹੋਈ ਵਾਪਸੀ ਜਲੰਧਰ ਜ਼ਿਲ੍ਹੇ ਦੀ ਇੱਕ ਨੌਜਵਾਨ ਲੜਕੀ ਜੋ ਆਪਣੇ ਪਰਿਵਾਰ ਦੀਆਂ ਆਰਥਿਕ ਮਜਬੂਰੀਆਂ ਕਾਰਨ ਨੌਕਰੀ ਦੀ ਭਾਲ ਚ ਓਮਾਨ ਗਈ ਸੀ ਉਥੇ ਮਨੁੱਖੀ ਤਸ਼ਕਰੀ ਦਾ ਸ਼ਿਕਾਰ ਹੋ ਗਈ ਉਸਦੀ ਆਪਣੀ ਭਾਬੀ ਨੇ ਇੱਕ ਏਜੰਟ ਨਾਲ ਮਿਲ ਕੇ ਉਸ ਨੂੰ 4 ਲੱਖ ਰੁਪਏ ਵਿੱਚ ਵੇਚ ਦਿੱਤਾ ਪੀੜਤ ਲੜਕੀ ਨੂੰ ਉਥੇ ਗੰਭੀਰ ਤਸ਼ੱਦਦ ਅਨਮਨੁੱਖੀ ਸਲੂਕ ਅਤੇ ਜਾਨੋਂ ਮਰਨ ਦੀਆਂ ਧਮਕੀਆਂ ਦਾ ਸਾਹਮਣਾ ਕਰਨਾ ਪਿਆ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਜੀ ਦੇ ਯਤਨਾ ਸਦਕਾ ਕਰਵਾਪਸੀ ਹੋਈ ਪੀੜਤਾ ਲੜਕੀ ਨੇ ਆਪਣੀ ਹੱਦ ਵਿੱਤੀ ਦੱਸਦਿਆਂ ਕਿਹਾ ਕਿ ਉਸਨੇ ਆਪਣੇ ਘਰ ਦੀਆਂ ਮਜਬੂਰੀਆਂ ਨੂੰ ਦੇਖਦਿਆਂ ਇਹ ਸਭ ਵੀ ਸਹਿਣ ਕਰ ਲਿਆ ਪਰ ਹੱਤ ਉਸ ਵੇਲੇ ਹੋਈ ਜਦੋਂ ਉਸਦੀ ਬਿਨਾਂ ਵਜ੍ਹਾ ਕੁੱਟਮਾਰ ਹੋਣ ਲੱਗ ਪਈ ਪੀੜਤਾ ਨੇ ਦੱਸਿਆ ਕਿ عمان ਚ ਉਸਨੂੰ ਲੰਬੇ ਸਮੇਂ ਤੱਕ ਦਿਨ ਰਾਤ ਕੰਮ ਕਰਨ ਲਈ ਮਜਬੂਰ ਕੀਤਾ ਗਿਆ ਪਰ ਨਾ ਹੀ ਤਨਖਾਹ ਦਿੱਤੀ ਗਈ ਅਤੇ ਨਾ ਹੀ ਖਾਣਾ ਪੂਰਾ ਉਸਨੇ ਦੱਸਿਆ ਕਿ ਤਸ਼ੱਦਦ ਦੇ ਵਿਰੋਧ ਉੱਤੇ ਉਸਨੂੰ ਜਾਨੋਂ ਮਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਅਤੇ ਮਰਜ਼ੀ ਦੇ ਖਿਲਾਫ ਕੰਮ ਕਰਨ ਲਈ ਮਜਬੂਰ ਕੀਤਾ ਗਿਆ ਪੀੜਤਾ ਨੇ ਦੱਸਿਆ ਕਿ ਕਿਸੇ ਤਰ੍ਹਾਂ ਉਹ ਬੱਚ ਬਚਾ ਕੇ ਪਰਿਵਾਰ ਦੇ ਚੁੰਗਲ ਤੋਂ ਨਿਕਲਣ ਤੋਂ ਬਾਅਦ ਉਸਨੂੰ ਤਕਰੀਬਨ 2 ਮਹੀਨਿਆਂ ਤੱਕ عمان ਦੀਆਂ ਸੜਕਾਂ ਤੇ ਭਟਕਣਾ ਪਿਆ ਜਿੱਥੇ ਉਸਦੇ ਲਈ ਕੋਈ ਸਹਾਰਾ ਨਹੀਂ ਸੀ ਪੀੜਤਾ ਨੇ ਇਹ ਵੀ ਖੁਲਾਸਾ ਕੀਤਾ ਕਿ ਉਮਾਨ ਚ ਉਸ ਵਾਂਗ ਹੀ ਯੂਪੀ ਬਿਹਾਰ ਤੇ ਪੰਜਾਬ ਦੀਆਂ ਲਗਭਗ 20 ਹੋਰ ਲੜਕੀਆਂ ਵੀ ਇੱਕ پارک ਚ ਨਰਕ ਭਰੀ ਜ਼ਿੰਦਗੀ ਜੀ ਰਹੀਆਂ ਨੇ ਜਿਨ੍ਹਾਂ ਦੀ ਜ਼ਿੰਦਗੀ ਹਰ ਵੇਲੇ ਖਤਰੇ ਚ ਹੈ ਇੱਕ ਭਿਆਨਕ ਮੰਜ਼ਰ ਦਾ ਜ਼ਿਕਰ ਕਰਦੇ ਪੀੜਤਾ ਨੇ ਦੱਸਿਆ ਕਿ ਲੜਕੀ ਨੂੰ ਉਸ ਦੀਆਂ ਅੱਖਾਂ ਸਾਹਮਣੇ ਸਿੱਧਾ پارک ਉਸਦੇ ਵਾਲਾਂ ਤੋਂ ਘਸੀੜ ਕੇ ਕਾਰ ਚ ਬਿਠਾ ਕੇ ਲਿਆ ਗਿਆ ਇਸ ਘਟਨਾ ਨੇ ਪੂਰੇ ਮਨ ਨੂੰ ਪੂਰੀ ਤਰ੍ਹਾਂ ਝੰਜੋੜ ਕੇ ਰੱਖ ਦਿੱਤਾ ਤੇ ਉਸ ਅੰਦਰ ਵਾਪਸੀ ਦੀ ਉਮੀਦ ਨੂੰ ਖਤਮ ਕਰ ਦਿੱਤਾ ਫਿਰ ਕਿਸੇ ਤਰੀਕੇ ਪੀੜਤਾ ਨੇ ਪਰਿਵਾਰ ਨਾਲ ਸੰਪਰਕ ਕੀਤਾ ਅਤੇ ਉਸਦੇ ਪਤੀ ਵੱਲੋਂ ਰਸਵਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੂੰ ਸਾਰੀ ਜਾਣਕਾਰੀ ਦਿੱਤੀ ਸੰਤ ਸੀਚੇਵਾਲ ਵੱਲੋਂ ਵਿਦੇਸ਼ ਮੰਤਰਾਲੇ ਅਤੇ ਭਾਰਤੀ ਦੂਤਾਵਾਜ਼ ਦੀ ਮਦਦ ਨਾਲ ਤੁਰੰਤ ਕਾਰਵਾਈ ਕੀਤੀ ਜਿਸ ਸਦਕਾ 10 ਦਿਨਾਂ ਅੰਦਰ ਹੀ ਪੀੜਤਾ ਦੀ ਸੁਰੱਖਿਤ ਵਾਪਸੀ ਸੰਭਵ ਹੋਈ ਪੀੜਤਾ ਤੇ ਉਸਦੇ ਪਰਿਵਾਰ ਨੇ ਸੰਤ ਸੀਚੇਵਾਲ ਅਤੇ ਭਾਰਤੀ ਸਰਕਾਰ ਦਾ तहे ਦਿਲੋਂ ਧੰਨਵਾਦ ਕੀਤਾ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹਾਂ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਡੂੰਗੀ ਹਮਦਰਦੀ ਪ੍ਰਗਟ ਕਰਦੇ ਆ ਸੁਣੋ ਕੀ ਕਿਹਾ ਜੀ ਕਦੋਂ ਗਏ ਸੀ ਕੋ ਮੈਂ 2024 ਚ ਗਈ ਸੀ ਕਿ 6 ਇਹ 6 ਤਰੀਕ ਜੀ 27 ਤਰੀਕ ਨੂੰ 6 ਮਹੀਨੇ 27 ਤਰੀਕ ਨੂੰ ਗਈ ਸੀ ਜੀ ਉੱਥੇ ਤਾਂ ਮੈਨੂੰ ਬੇਬੀ ਕੇਅਰ ਚ ਲੈ ਕੇ ਗਏ ਸੀ ਉੱਥੇ ਮੈਨੂੰ ਘਰ ਦੇ ਕੰਮ ਚ ਰੱਖ ਦੇ ਇਨਾਂ ਨੇ ਤੇ ਉੱਥੇ ਮੈਨੂੰ ਪੌੜਚਾ ਪੱਲਾ ਕਰਦੇ ਰਹੇ ਜਦੋਂ ਇਥੋਂ ਕਦੋਂ ਗਏ ਸੀ ਕਿਹਦੇ ਵੱਲੋਂ ਭੇਜਿਆ ਗਿਆ ਸੀ ਕਿਹਦੇ ਨਾਲ ਗੱਲਬਾਤ ਚੱਲੀ ਤੁਹਾਡੀ ਇੱਥੇ ਜਾਣ ਤੋਂ ਪਹਿਲਾਂ ਜੀ ਤੇ ਮੇਰੇ ਘਰ ਚ ਹੀ ਸੀਗਾ ਜੀ ਹੂੰ ਤਰਾ ਚ ਫੈਲ ਕੇ ਮੇਰੇ ਗਏ ਸੀਗੇ ਤਾਂ ਉਹਨਾਂ ਚ ਫਿਰ ਮੈਂ ਉਹ ਆ ਗਏ ਤਾਂ ਮੈਨੂੰ ਰਿਸ਼ਤੇਦਾਰ ਨੇ ਕਿਹਾ ਰਿਸ਼ਤੇਦਾਰੀ ਸੀ ਸਾਡਾ ਅੱਛਾ ਉਹਨਾਂ ਨੇ ਜਿੱਦਾਂ ਇਹ ਤੋਂ 30000 ਰੁਪਏ ਲਿਆ ਭੇਜਣ ਦਾ ਅੱਛਾ ਤੁਹਾਡੇ ਕੋਲ 30000 ਹਾਂਜੀ ਸਾਡੇ ਕੋਲ 30000 ਲਿਆ ਉਧਰ ਜਾ ਕੇ ਏਜੰਟ ਨੇ ਵੀ ਦਿੱਤਾ ਇਹਨਾਂ ਨੂੰ ਅੱਛਾ ਏਜੰਟ ਨੇ ਵੀ ਦਿੱਤਾ ਇਹ ਕਿੰਨਾ ਦਿੱਤਾ ਕਿੰਨਾ ਇਹਨਾਂ ਨੂੰ ਪਤਾ ਨਹੀਂ ਹੈਗਾ ਏਜੰਟ ਨੇ ਵੀ ਦਿੱਤਾ ਹੈਗਾ ਤਾਂ ਉਧਰ ਮੈਨੂੰ ਆਫਿਸ 'ਚ ਰੱਖਿਆ ਆਫਿਸ 'ਚ ਰੱਖਿਆ ਤਾਂ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕੰਮ ਤੇ ਭੇਜਤਾ ਪੰਮ ਤੇ ਭੇਜ ਜਿਉਂ ਉੱਥੇ ਮੈਨੂੰ 15 ਕ ਦਿਨ ਸਹੀ ਰਹੇ ਮੇਨਾ ਉਤਵਾਂ ਮੈਨੂੰ ਟੌਰਚਰ ਕਰਦੇ ਰਹੇ ਇਹਨਾਂ ਨੂੰ ਮੈਂ ਕਿਹਾ ਮੇਰਾ ਘਰ ਚੇਂਜ ਕਰ ਦੋ ਕਹਿੰਦੇ ਮੈਂ 2.5-3 ਲੱਖ ਰੁਪਇਆ ਦਵਾਂ ਤਾਂ ਘਰ ਚੇਂਜ ਕਰਾਂਗੇ ਮੈਂ ਕਿਹਾ ਇੰਨੇ ਪੈਸੇ ਕੋਈ ਹੈ ਨਹੀਂ ਮੈਂ ਕਿੱਥੋਂ ਬਾਨਨੇ ਠੀਕ ਹੈ ਫਿਰ ਨਾਲੇ ਮੇਰਾ ਧੰਕੀ ਦਿੱਤੀ ਕੁੱਟ ਮਾਰਦੀ ਤੇ ਜਿੱਦਨ ਜੀ ਮੈਂ ਭੱਜਣਾ ਸੀ ਉਸ ਦਿਨ ਮੈਂ ਰਾਤ ਇਹਨਾਂ ਨੇ ਕੁੱਟਿਆ ਹਾਂ ਹਾਂਜੀ ਮਤਲਬ ਜਿਹੜੇ ਤੁਸੀਂ ਰਹਿ ਰਹੇ ਸੀਗੇ ਜਿਨ੍ਹਾਂ ਦੇ ਆਫਿਸ ਦੇ ਵਿੱਚ ਰਹਿ ਰਹੇ ਸੀ ਜਿਨ੍ਹਾਂ ਦੇ ਆਫਿਸ ਨਾਲ ਨਹੀਂ ਨਹੀਂ ਕੁੱਟੇ ਜਿਨ੍ਹਾਂ ਦੇ ਘਰ ਵਿੱਚ ਕੰਮ ਕਰਦੇ ਸੀ ਜਿਨ੍ਹਾਂ ਦੇ ਘਰ ਕੰਮ ਕਰ ਰਹੇ ਸੀ ਉਹ ਪਾਤੀ ਸੀ ਜਾਂ ਉੱਥੋਂ ਦੇ ਰਹਿਣ ਵਾਲੇ ਉਹ ਅਰਬੀ ਲੋਕ ਸੀ ਉਹ ਅਰਬੀ ਲੋਕ ਸੀ ਜਿਨ੍ਹਾਂ ਨੇ ਤੁਹਾਡੇ ਨਾਲ ਕੁੱਟ ਮਾਰ ਕੇ ਹਾਂਜੀ ਉੱਥੇ ਕੰਮ ਕਿੰਨਾ ਚਿਰ ਕਰਦੇ ਸੀ ਮੈਂ ਉੱਥੇ ਕੰਮ ਜੀ ਕੀਤਾ ਆ 8 ਮਹੀਨੇ ਸਵੇਰ ਸਵੇਰੇ ਤੱਕ ਤੋਂ ਤੋਂ ਸ਼ੁਰੂ ਕਰਦੇ ਕੰਮ ਮੈਂ ਜੀ ਉੱਥੇ 4 ਵਜੇ ਉੱਠ ਜਾਂਦੀ ਸੀ ਤਿੰਨ ਚਾਰ ਵਜੇ ਉੱਠਣਾ ਹੀ ਉਠਣਾ ਰਾਤ ਨੂੰ ਸੌਣ ਦਾ ਕੋਈ ਟਾਈਮ ਨਹੀਂ ਆ। ਰੋਟੀ ਪਾਣੀ ਵਗੈਰਾ ਅਸੀਂ ਬਣਾਉਣਾ ਸਾਰੇ ਕੁੱਕ ਦਾ ਕੰਮ ਕਰਨਾ ਨਿਆਣੇ ਸਾਹਮਣੇ ਅਸੀਂ ਕਰਨਾ। ਠੀਕ ਹੈ। ਤੁਹਾਨੂੰ ਦਿੰਦੇ ਸੀ ਕਿ ਰੋਟੀ ਪਾਣੀ ਜਾਂ ਕੋਈ ਉਸ ਤੋਂ ਬਾਅਦ ਪੈਸੇ ਦਿੰਦੇ ਸੀਗੇ? ਪੈਸੇ ਦਿੰਦੇ ਸੀ ਕਿ ਤਿੰਨ ਮਹੀਨੇ ਸੈਲਰੀ ਨਹੀਂ ਦਿੱਤੀ ਉਹਨਾਂ ਨੇ। ਉਹ ਨਹੀਂ ਦਿੱਤੀ। ਨਹੀਂ ਦਿੱਤੀ ਬਾਅਦ। ਤਸ਼ੱਦਦ ਕਿਹੜੀ ਗੱਲ ਤੋਂ ਜ਼ਿਆਦਾਤਰ ਕੀ ਮੰਗ ਕਰਦੇ ਸੀ ਕਿਉਂ ਕੀਤਾ ਜਾਂਦਾ ਸੀਗਾ? ਇਹ ਕਰਦੇ ਸੀ ਤਾਂ ਕੰਮ ਨਹੀਂ ਕਰਦੀ ਸਾਰਾ ਦਿਨ ਕੰਮ ਕਰਨੇ ਕੈਮਰੇ ਵੀ ਲੱਗੇ ਰਹੇ ਨੇ। ਇਹ ਤਾਂ ਕੰਮ ਨਹੀਂ ਕਰਦੀ ਨਾ ਰੈਸਟ ਦਾ ਟਾਈਮ ਹੈ ਨਾ ਕੋਈ ਦਾ ਟਾਈਮ ਆ। ਹੂੰ। ਇਹ ਸਾਰਾ ਦਿਨ ਕੰਮ ਹੀ ਕਰਨਾ। ਮਾਹਲੂਨ ਨੂੰ ਉਸ ਕਰ ਉਹ ਚੀਜ਼ ਹੋਈ ਕਿ ਤੁਹਾਨੂੰ ਵੇਚਿਆ ਗਿਆ ਜਾਂਦਾ ਮੈਨੂੰ ਮਸੂਦ ਥੋੜੇ ਦਿਨ ਤੇ ਹੋ ਗਿਆ ਸੀ ਹੂੰ ਦੋ ਤਿੰਨ ਵਾਰ ਮੈਨੂੰ ਪਤਾ ਲੱਗਿਆ ਕਿ ਮੈਨੂੰ ਵੇਚਿਆ ਗਿਆ ਹੈ ਹੂੰ ਜਦੋਂ ਜੀ ਮੇਰੇ ਘਰ ਚ ਕੋਈ ਦਿੱਕਤ ਸੀ ਮੈਨੂੰ ਮੈਂ ਕਿਹਾ ਮੈਨੂੰ ਛੁੱਟੀ ਦੋ ਕਹਿੰਦੇ ਨਹੀਂ ਤੁਹਾਨੂੰ ਵੇਚਿਆ ਗਿਆ ਕਿਸ ਤਰ੍ਹਾਂ ਦੀ ਕੁੱਟ ਮਾਰ ਤੁਹਾਡੇ ਨਾਲ ਕੀਤੀ ਜਾਂਦੀ ਸੀ ਕੀ ਕੁੱਟ ਮਾਰ ਜੀ ਮੈਨੂੰ ਡਰਾਵਾ ਦਿੱਤਾ ਦੋ ਵਾਰੀ ਮੇਰੇ ਤੇ ਹੱਥ ਚੱਕਿਆ ਇਹਨਾਂ ਨੇ ਹੂੰ ਇੱਕ ਵਾਰੀ ਤਾਂ ਚਪੇੜ ਮਾਰੀ ਆ ਹੂੰ ਇੱਕ ਵਾਰੀ ਜੀ ਇਹਨਾਂ ਨੇ ਮੈਨੂੰ ਕੁੱਟਿਆ ਬਹੁਤ ਠੀਕ ਹੈ ਚਲੋ ਮੈਂ ਕਿ ਚਪੇੜ ਰਾਤ ਨੂੰ ਮਾਰੀ ਤਾਂ ਮੈਂ ਉਹ ਦਿਨ ਭੱਜਣਾਂ ਕੋਸ਼ਿਸ਼ ਕਰ ਲਿਆ ਹੋਰ ਵੀ ਲੜਕੀਆਂ ਤੁਹਾਡੇ ਨਾਲ ਕੋਈ ਨਹੀਂ ਨਹੀਂ ਉੱਥੇ ਤਾਂ ਨਹੀਂ ਆ ਪਾਰਕ 'ਚ ਬਹੁਤ ਕੋਈ ਲੜਕੀਆਂ ਫਸੀ ਗਈਆਂ ਅਚੰਭਰ ਵੀ ਬਹੁਤ ਸਾਰੀਆਂ ਬਹੁਤ ਸਾਰੀਆਂ ਹਾਂਜੀ ਮੈਂ ਉਹਨਾਂ ਇਸ ਵਾਸਤੇ ਗਈ ਸੀ ਕਿ ਉਹਨਾਂ ਇਸ ਵਾਸਤੇ ਜੀ ਉੱਥੇ ਜਾ ਕੇ ਟੌਰਚਰ ਕੀਤਾ ਗਿਆ ਉਹਨਾਂ ਨੇ ਬਹੁਤ ਜ਼ਿਆਦਾ ਇੱਕ ਤਾਂ ਉਹਨਾਂ ਨੇ ਮੇਰਾ ਆਫਿਸ 'ਚ ਲੈ ਕੇ ਗਏ ਪਾਸਵਰਡ ਉਹਨਾਂ ਨੇ ਮੇਰੇ ਤੋਂ ਲੈ ਲਿਆ ਉਸੇ ਟਾਈਮ ਲੈ ਕੇ ਜੀ ਮੈਨੂੰ ਫਿਰ ਉਹਨਾਂ ਨੇ ਦੋ ਦਿਨ ਉੱਥੇ ਆਫਿਸ 'ਚ ਰੱਖਿਆ ਉਸ ਤੋਂ ਬਾਅਦ ਮੈਨੂੰ ਕੰਮ ਤੇ ਭੇਜਤਾ ਕੰਮ ਤੇ ਗਈ ਜੀ ਉਹਨਾਂ ਨੇ ਮੈਨੂੰ ਟੌਰਚਰ ਬਹੁਤ ਕੀਤਾ ਉੱਥੇ ਜਾ ਕੇ ਜੀ ਉਹਨਾਂ ਨੇ ਇੰਨਾ ਕੁ ਟੌਰਚਰ ਕੀਤਾ ਮੈਂ ਫਰਹੀ ਗਈ ਰਹੀ ਕਿ ਹੱਦੋਂ ਵੱਧ ਹੋ ਗਿਆ ਫੇ ਜੀ ਇੱਥੇ ਕਦੇ ਅਸੀਂ ਮੀੜ ਦਾ ਕੰਮ ਨਹੀਂ ਕੀਤਾ ਉੱਥੇ ਜਾ ਕੇ ਬਹੁਤ ਵੱਡਾ ਸਾਡਾ ਜਿਹੜਾ ਮੀੜ ਦਾ ਕੰਮ ਉਹ ਕਦੇ ਅਸੀਂ ਵੱਟਿਆ ਵੀ ਨਹੀਂ ਹੈਗਾ ਉੱਥੇ ਸਾਡੇ ਕੋਲ ਕਰਾਇਆ ਗਿਆ ਜੀ ਅਸੀਂ ਕਹਿੰਦੇ ਸੀ ਇਹ ਕੰਮਾ ਨਹੀਂ ਤਾਂ ਉੱਥੇ ਬਹੁਤ ਜ਼ਿਆਦਾ ਸਾਡੇ ਕੋਲ ਕਰੋਨ ਨੂੰ ਕਹਿੰਦੇ ਸੀ ਤੇ ਇਸ ਕਰਕੇ ਉੱਥੋਂ ਮੈਨੂੰ ਸਟੈਪ ਚੱਕਣਾ ਪਿਆ ਕਿ ਬਹੁਤ ਜ਼ਿਆਦਾ ਕੀ ਹੁੰਦਾ ਸੀ ਉੱਥੇ ਬਾਬਾ ਜੀ ਨਾਲ ਰਾਬਤਾ ਕਿਸ ਤਰ੍ਹਾਂ ਹੋਇਆ ਤੁਹਾਡਾ ਕਿਸ ਤਰ੍ਹਾਂ ਮਦਦ ਦੀ ਗੁਹਾਰ ਲਗਾਈ ਜਦੋਂ ਤੁਹਾਡੇ ਦਿਨਾਂ ਵਿੱਚ ਸੱਦ ਤੋੜਿਆ ਸੀ ਜੀ ਕਰਦੇ ਨੇ ਸਾਡਾ ਬਾਬੇ ਕੋ ਆਏ ਤਾਂ ਇਹਨਾਂ ਨੇ ਸੁਣਵਾਈ ਕੀਤੀ ਹੂੰ ਤੇ ਬਹੁਤ ਜ਼ਿਆਦਾ ਜੀ ਤੁਹਾਡੀ ਕਿਦਾਂ ਗੱਲਬਾਤ ਹੋਈ ਕਰਦੇ ਆ ਜੀ ਨਾਲ ਫੋਨ ਤੇ ਗੱਲਬਾਤ ਹੋ ਜਾਂਦੀ ਸੀ ਤੁਹਾਡੀ ਹਾਂ ਜੀ ਹੋ ਜਾਂਦੀ ਉਹ ਵੀ ਥੋੜਾ ਬਾੜਾ 5 ਮਿੰਟ ਹੋ ਗਏ ਜੀ 10 ਮਿੰਟ ਹੋ ਗਏ ਫੋਨ ਆਲਾ ਕਰ ਕਰਦੇ ਜੀ ਉਹ ਵੀ ਰੋਕਦੇ ਸੀ ਕਿ ਤੁਸੀਂ ਘਰੇ ਫੋਨ ਨਹੀਂ ਕਰਨਾ ਹੂੰ ਕਰਦੇ ਆਣਾ ਤੁਸੀਂ ਗੱਲ ਨਹੀਂ ਕਰਨੀ ਜੀ ਫੋਨ ਰੱਖੋ ਸਾਈਡ ਤੇ ਕੰਮ ਕਰਾਉਂਦੇ ਸੀ ਖਦੋਬਾਦ ਜੀ ਸਵੇਰ ਨੂੰ ਉਠਾ ਲੈਣਾ ਰਾਤ ਨੂੰ ਸੌਣ ਦਾ ਸਾਡਾ ਕੋਈ ਟਾਈਮ ਨਹੀਂ ਹੈ। ਜਦੋਂ ਤੁਸੀਂ ਇੱਥੋਂ ਭੱਜੇ ਤੇ ਬਾਅਦ ਚ ਕੀ ਸੋਚਾਂਗੇ ਰਹਿਣਾ ਕਿੱਥੇ ਤੇ ਕਿੱਦਾਂ ਕਿੱਥੇ ਰਹਿ ਫਿਰੋਗੇ। ਜੀ ਅਸੀਂ ਅਸੀਂ ਇੱਥੋਂ ਭੱਜੇ ਜੀ ਸਾਨੂੰ ਅਸੀਂ ਪਹਿਲਾਂ ਵੈਸੇ ਹੀ ਗਏ ਜੀ ਸਾਡਾ ਰਹਿਣ ਦਾ ਕੋਈ ਟਿਕਾਣਾ ਨਹੀਂ ਸੀ। ਕਿ ਅਸੀਂ ਕਿੱਥੇ ਰਹਿਣਾ ਤਾਂ ਕਿੱਥੇ ਸਾਨੂੰ ਰੋਟੀ ਮਿਲਣੀ ਸਾਨੂੰ ਕੋਈ ਟਿਕਾਣਾ ਨਹੀਂ ਸੀ। ਕਿ ਬਹੁਤ ਦਿੱਕਤ ਸੀ ਉੱਥੇ ਨਾ ਕੋਈ ਰੋਟੀ ਨਾ ਪਾਣੀ ਨਾ ਲੈ ਕੁਛ ਨਹੀਂ। ਰਹਿ ਕਿੱਥੇ ਵੀ? ਪਾਰਕ 'ਚ ਰਹਿ ਰਹੀ ਸੀ। ਹਾਂ। ਉੱਥੇ ਦਾ ਕੀ ਮਾਹੌਲ ਸੀ? ਬਹੁਤ ਗੰਦਾ ਮਾਹੌਲ ਆ ਉੱਥੇ। ਉਹ ਤੇ ਬਾਕੀ ਕੁੜੀਆਂ ਵੀ ਫਸੀਆਂ ਹੋਈਆਂ। ਪੰਜਾਬੀ ਸੀ ਸਾਰੀ? ਪੰਜਾਬੀ ਵੀ ਆ ਯੂਪੀ ਦੇ ਵੀ ਵਿਆਹ ਦੀਆਂ। ਇਸੇ ਚੀਜ਼ ਦਾ ਸ਼ਕਾਰ ਹੋ ਰਹੀਆਂ। ਹਾਂਜੀ ਸਾਰੀ ਇਸੇ ਚੀਜ਼ ਦੀਆਂ ਸ਼ਕਾਰ। ਕਿੰਨੀਆਂ ਕੁ ਛਕੀਆਂ ਨੇ? 20 ਕੁੜੀਆਂ ਹੋਣੀਆਂ ਆ। ਹਲੇ ਵੀ ਉੱਥੇ। ਹਾਂਜੀ। ਉਹਨਾਂ ਨੇ ਵੀ ਕੋਈ ਭੱਜ ਜਾਂਦਾ ਕੋਈ ਰਾਹ ਅਪਣਾਇਆ ਜਾਂ ਤੁਹਾਡੇ ਵਾਂਗੂ ਜਾਂ ਨਹੀਂ ਸਾਡੇ ਵਾਂਗੂ ਜਿੱਦਾਂ ਭੱਜ ਕੇ ਆਈਆਂ ਹੋਈਆਂ। ਹੂੰ। ਕੋਈ 20 ਦਿਨ ਲਾਇਆ ਕੋਈ ਨੇ 1 ਮਹੀਨਾ ਲਾਇਆ ਕਨ 6 ਮਹੀਨੇ ਲਾਇਆ ਇਦਾਂ ਹੀ ਭੱਜ ਕੇ ਆਈਆਂ ਨਾਲ ਕਿ ਬਹੁਤ ਦੁੱਖਤ ਜੀ ਰਹਿਆ ਤੁਸੀਂ ਕਿੰਨਾ ਸਮਾਂ ਬਿਤਾਉ ਰਹੇ ਹੋ ਇਥੇ ਜਿਵੇਂ 8 ਮਹੀਨੇ ਬਿਤਾ ਰਿਹਾ ਹਾਂ ਹਾਂਜੀ ਇੱਕ ਬੜਾ ਦੁਖਾਂ ਦਾ ਕਿ ਪੰਜਾਬ ਦੇ ਵਿੱਚ ਇਹੋ ਜਿਹੇ ਗੁਰੂ ਸਰਗਰਮ ਜਿਹੜੇ ਜਿਹੜੇ ਗਰੀਬ ਪਰਿਵਾਰਾਂ ਨੂੰ ਜਿਹੜਾ ਹੈ ਉਹਨਾਂ ਦੇ ਉੱਤੇ ਉਹਨਾਂ ਉਹਨਾਂ ਨੂੰ ਆਪਣੀ ਚੁਗਲ ਵਿੱਚ ਪਸਾਉਂਦੇ ਆ ਬਾਹਰ ਲਿਜਾ ਕੇ ਜਿਸ ਤਰ੍ਹਾਂ ਉਹ ਲੜਕੀ ਜ਼ਿਲੰਦਰ ਏਰੀਆ ਦੇ ਵਿੱਚੋਂ ਇਹ ਮਾਰਕੀਟ ਤੋਂ ਵਾਪਸ ਆਈ ਹੈ ਇਹਨੂੰ 4 ਲੱਖ ਰੁਪਏ ਦੇ ਵਿੱਚ ਉੱਥੇ ਵੇਚ ਦਿੱਤਾ ਗਿਆ ਸੀ ਤੇ ਉੱਥੇ ਇਹਨੂੰ ਪੇਟ ਭਰ ਕੇ ਖਾਣ ਨੂੰ ਵੀ ਨਹੀਂ ਦਿੰਦੇ ਸੀ ਤਿੰਨ ਮਹੀਨਿਆਂ ਦੀ ਇਹਨਾਂ ਤਰਖਾ ਨਹੀਂ ਦਿੱਤੀ ਤੇ ਉਹਦੇ ਤੇ ਸੱਦਤ ਕਰਦੇ ਸੀ ਫਿਰ ਇਹਦੇ ਉੱਤੇ ਉਹਨਾਂ ਨੇ ਧਮਕੀਆਂ ਦਿੱਤੀਆਂ ਕਿ ਤੈਨੂੰ ਜਿਹੜਾ ਹੈਗਾ ਦੋ ਤਿੰਨ ਹਫ਼ਤਿਆਂ ਦੇ ਵਿੱਚ ਜਿਹੜਾ ਹੈਗਾ ਤੈਨੂੰ ਮਾਰ ਦੇਣਾ ਫਿਰ ਉੱਥੇ ਆ ਇਹਨੂੰ ਲੱਗਾ ਕਿ ਮੈਨੂੰ ਖਤਰਾ ਵਾ ਉੱਥੋਂ ਨਿਕਲ ਗਈ ਲੜਕੀ ਇਹ 2-3 ਹਫ਼ਤੇ ਉੱਥੇ ਸੜਕਾਂ ਦੇ ਉੱਤੇ ਵੱਖ-ਵੱਖ ਥਾਵਾਂ ਤੇ ਰਹਿੰਦੀ ਰਹੀ ਹੁਣ ਲੜਕੀ ਵਾਸਤੇ ਇਸ ਤਰ੍ਹਾਂ ਬਾਹਰ ਰਹਿਣਾ ਕਿੰਨਾ ਔਖਾ ਤੇ ਫਿਰ ਉਹਨਾਂ ਨੇ ਉਹਨਾਂ ਨੇ ਘਰ ਵਾਲਿਆਂ ਨੇ ਇਹ ਜਿਹੜੀ ਜਿੱਥੇ ਕੰਮ ਕਰਦੀ ਸੀ ਜਦੋਂ ਘਰੋਂ ਬਾਹਰ ਆ ਗਈ ਉਹਨਾਂ ਨੇ ਚੋਰੀ ਦੀ ਕੰਪਲੇਂਟ ਦਿੱਤੀ ਵੀ ਸਾਡੇ ਚੋਰੀ ਕੀਤੀ ਹੈ ਫਿਰ ਇਹਨੂੰ ਇਹਨੂੰ ਜਿਹੜਾ ਹੈ 8 ਅਮਾਨੀ ਰਿਆਲ ਜਿਹੜਾ ਸੀਗਾ ਉਹਦਾ ਵੀ ਜੁਰਮਾਨਾ ਭਰਨਾ ਪਊਗਾ ਅਤੇ ਜਿਹੜੇ ਭਾਰਤ ਦੇ तकरीबन 2 ਲੱਖ ਰੁਪਏ ਬਣਦੇ ਆ ਤੇ ਇਹਨਾਂ ਨੇ ਇਸ ਲੜਕੀ ਨੇ 11 ਅਪ੍ਰੈਲ ਨੂੰ ਸਾਡੇ ਕੋਲ 29 ਅਪ੍ਰੈਲ ਨੂੰ ਸਾਡੇ ਤੋਂ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਸੀ ਕਿ ਵੀ ਸਾਡੇ ਇਸ ਤਰ੍ਹਾਂ ਲੜਕੀ ਬਾਹਰ ਜਿਹਦੇ ਜਿੱਸਦਰ ਹੋ ਰਿਹਾ ਉਹਨੂੰ ਵਾਪਸ ਮੰਗਾਇਆ ਜਾਵੇ ਤੇ ਇਹ ਲੜਕੀ 10 ਦਿਨਾਂ ਦੇ ਵਿੱਚ ਵਾਪਸ ਆ ਗਈ ਸੀ ਇਹ ਬਹੁਤ ਜ਼ਿਆਦਾ ਬਿਮਾਰ ਸੀ ਇਹਨੂੰ ਟਾਈਫਰਡ ਹੋ ਗਿਆ ਕਾਫੀ ਚਿਰ ਜਿਹੜਾ ਹੈਗਾ ਹੁਣ ਇਹ ਤੰਦਰੁਸਤ ਹੋ ਕੇ ਇਹ ਅੱਜ ਸਿਹਾਈ ਹੈ ਸੋ ਤਕਰੀਬਨ ਇਹਨਾਂ ਨੇ ਜਿਹੜੇ 2 ਲੱਖ ਜੁਰਮਾਨਾ ਸੀ ਉਹਦੇ ਵਿੱਚੋਂ ਵੀ ਫਿਰ ਜਦੋਂ ਕੰਬੈਸ਼ੀ ਨੇ ਦਖਲ ਦਿੱਤਾ ਤਾਂ 50 ਹਜ਼ਾਰ ਦੇ ਵਿੱਚ ਉਹਨਾਂ ਦਾ ਨਾਲ ਹੋ ਗਿਆ ਸੋ ਇਹਨੇ ਲੜਕੀ ਨੇ ਕਾਫੀ ਜਿਹੜੇ ਅੱਗੇ ਹੋਰ ਵੀ ਦੱਸਿਆ ਕਿ ਤਕਰੀਬਨ 20 ਦੇ ਕਰੀਬ ਲੜਕੀਆਂ ਉੱਥੇ ਵੀ ਪਾਰਕਾਂ ਦੇ ਵਿੱਚ ਇਸ ਤਰ੍ਹਾਂ ਘੁੰਮ ਰਹੀਆਂ ਸੋ ਜਿਹੜੀਆਂ ਜਿਨ੍ਹਾਂ ਨੂੰ ਕੋਈ ਵੀ ਜਿਨ੍ਹਾਂ ਦਾ ਵਾਲੀਵਾਰਸ ਨਿਕਾ ਸੋ ਅਸੀਂ ਬੇਨਤੀ ਕਰਾਂਗੇ ਵਿਦੇਸ਼ ਮੰਤਰਾਲੇ ਨੂੰ ਦਾ ਧੰਨਵਾਦ ਵੀ ਕਰਦੇ ਆ ਕਿ ਜਿਹੜੇ ਇਹ ਲੋਰ ਫਸੇ ਹੋਏ ਬੱਚਿਆਂ ਨੂੰ ਲੜਕੀਆਂ ਨੂੰ ਵਾਪਸ ਲਿਆ ਰਹੇ ਜਿਨ੍ਹਾਂ ਦੀ ਮਦਦ ਦੇ ਨਾਲੇ ਵਾਪਸ ਆਈ ਹੈ ਕਿ ਉਹਨਾਂ ਵੀ ਲੜਕੀਆਂ ਦਾ ਵੀ ਜਿਹੜਾ ਹੈ ਉਹਨਾਂ ਦਾ ਵੀ ਆਪਣਾ ਲੈ ਕੀਤਾ ਜਾਵੇ ਉਹਨਾਂ ਨੂੰ ਆਪ ਆਪਣੇ ਘਰਾਂ ਦੇ ਦੁਕਾਇਆ ਜਾਵੇ ਤੇ ਅਸੀਂ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਆਂ ਖਾਸ ਕਰਕੇ ਉਹ ਪਰਿਵਾਰ ਜਿਹੜੇ ਜਿਨ੍ਹਾਂ ਦੇ ਕੋਲ ਕੋਈ ਨਾ ਕੋਈ ਏਜੰਟ ਆਉਂਦਾ ਵੀ ਤੁਹਾਡੀ ਲੜਕੀ ਨੂੰ ਅਸੀਂ ਮਾਸਕਟ ਭੇਜ ਦਿੰਨੇ ਆ ਜਾਂ ਇਸੇ ਇਹਨਾਂ ਮੁਲਕਾਂ 'ਚ ਭੇਜ ਦਿੰਨੇ ਆ ਕੋਡ ਕੋਲ ਪੈਸੇ ਨਹੀਂ ਲੱਗਣਗੇ ਆ ਜਿਹੜਾ ਇਹੋ ਜਿਹੇ ਜਿਹੜੀਆਂ ਆ ਪ੍ਰੋਪੋਜ਼ਲ ਲੈ ਕੇ ਆਉਂਦੇ ਆ ਉਹਨਾਂ ਨੂੰ ਨਕਾਰਿਆ ਜਾਵੇ ਕਿਉਂਕਿ ਝੂਠੇ ਇਧਰ ਵਾਅਦੇ ਕਰਦੇ ਆ ਪਰ ਉਧਰ ਜਾ ਕੇ ਇਹ ਲੜਕੀਆਂ ਨੂੰ ਵਿਸਾ ਦਿੰਦੇ ਆ ਤੇ ਮਗਰੋਂ ਵੇਚ ਦਿੰਦੇ ਆ ਸੋ ਇਸ ਵਾਸਤੇ ਅਸੀਂ ਪੰਜਾਬ ਵਾਸੀਆਂ ਨੂੰ ਵੀ ਸਾਰੇ ਉਹਨਾਂ ਪਰਿਵਾਰਾਂ ਨੂੰ ਕਿਉਂਕਿ ਹੁਣ ਲਗਾਤਾਰ तकरीबन 130 ਤੋਂ ਵੱਧ ਲੜਕੀਆਂ ਜਿਹੜੀਆਂ ਹੈਗੀਆਂ ਵਾਪਸ ਲੈ ਚੁੱਕੇ ਆ ਔਰ ਹਜੇ ਵੀ ਉੱਥੇ ਦੱਸਦੇ ਕਿ ਵੀ ਲੜਕੀਆਂ ਹਜੇ ਉਥੇ ਪਾਰਕਾਂ ਦੇ ਵਿੱਚ ਘੁੰਮ ਰਹੀਆਂ ਪਤਾ ਨਹੀਂ ਹੋਰ ਕਿੰਨੀਆਂ ਲੜਕੀਆਂ ਇਸੇ ਤਰ੍ਹਾਂ ਜਿਹੜਾ ਸੋਸ਼ਲ ਸੰਦਸਕਾਰ ਹੋਈਆਂ ਹੋਣਗੀਆਂ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਜੇ ਕਿਸੇ ਨੇ ਜਾਣਾ ਹੈਗਾ ਤਾਂ ਉਹ ਸਹੀ ਤਰੀਕੇ ਨਾਲ ਜਾਵੇ ਇਹਨਾਂ ਦੇ ਜਿਹੜੇ ਏਜੰਟ ਜਿਹੋ ਜਿਹੜੇ ਹੈ ਉਹਨਾਂ ਦੇ ਮਗਰ ਲੱਗ ਕੇ ਇਹਨਾਂ ਨੂੰ ਆਪਣੀਆਂ ਲੜਕੀਆਂ ਨੂੰ ਨਾ ਭੇਜਿਆ ਜਾਵੇ ਬਹੁਤ ਵੱਡਾ ਉੱਥੇ ਖਤਰਾ ਵੀ ਹੈ ਇਹਨਾਂ ਦਾ ਸੋਸ਼ਣ ਵੀ ਹੁੰਦਾ ਤੇ ਕਿਹੜੀ ਤਰ੍ਹਾਂ ਦੇ ਜਿਹੜੇ ਹੈਗੇ ਆ ਉਹ ਲੋਕ ਇਹਨਾਂ ਦੇ ਨਾਲ ਠੱਗੀਆਂ ਕਰਦੇ ਆ ਮਗਰੋਂ ਪੁਛਾ ਦਿੰਦੇ ਆ ਜਾਂ ਕਹਿੰਦੇ ਆ ਚੋਰੀ ਦਾ ਕੇਸ ਪਾ ਦੇਣਾ ਜਾਂ ਕੁਝ ਹੋਰ ਇਹੋ ਜਿਹੇ ਇਲਜ਼ਾਮ ਲਾ ਕੇ ਜੇਲ੍ਹ 'ਚ ਭੇਜ ਦਿੰਦੇ ਆ ਜਿਹਦੇ ਨਾਲ ਨਾ ਤਾਂ ਪਿਛੇ ਪਰਿਵਾਰ ਕੁਝ ਕਰ ਸਕਦਾ ਨਾ ਪਿਛੇ ਕੋਈ ਉਹਦਾ ਜਿਹੜਾ ਹੈਗਾ ਬਰੋਥ ਹੋ ਸਕਦੀ ਹੈ ਤੁਸੀਂ ਬੇਨਤੀ ਕਰਾਂਗੇ ਕਿ ਖਾਸ ਕਰਕੇ ਇਹਨਾਂ ਮੁਲਕਾਂ ਦੇ ਵਿੱਚ ਆਪਣੀਆਂ ਭੈਣਾਂ ਨੂੰ ਆਪਣੀਆਂ ਧੀਆਂ ਨੂੰ ਆਪਣੀਆਂ ਘਰ ਵਾਲੀਆਂ ਨੂੰ ਲੜਕੀਆਂ ਨੂੰ ਜਿਹੜਾ ਹੈਗਾ ਵਿਦੇਸ਼ ਵਿੱਚ ਇਹਨਾਂ ਵਿੱਚ ਮੁਲਕਾਂ 'ਚ ਲਾ ਭੇਜੇ ਜਾਂ ਭੇਜਣਾ ਤੇ ਕਿਸੇ ਵਧੀਆ ਜਿਹੜੇ ਏਜੰਟ ਜਿਹੜੇ ਰਜਿਸਟਰਡ ਆ ਉਹਨਾਂ ਰਾਹੀਂ ਜਾ ਸਕਦੇ ਆ ਪਰ ਇਹਨਾਂ ਠੱਗ ਏਜੰਟਾਂ ਤੋਂ ਬਚਣ ਦੀ ਲੋੜ ਹੈ ਬੜਾ ਲਗਾਤਾਰ ਅਸੀਂ ਬੇਨਤੀਆਂ ਕਰ ਰਹੇ ਆ ਪਰ ਫਿਰ ਵੀ ਉਹ ਪਿੰਡਾਂ ਦੇ ਵਿੱਚ ਗਰੀਬ ਲੋਕਾਂ ਨੂੰ ਇਸੇ ਤਰ੍ਹਾਂ ਦਾ ਸਹਾਰਾ ਬਣਾ ਲੈਂਦੇ ਆ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਆ ਔਰ ਜਿੰਨਾ ਕਿ ਦੇਖਿਆ ਜਾਵੇ ਤਾਂ ਬਹੁਤ ਸਾਰੇ ਮੋਢੀਵਾਨ ਨੇ ਪੰਜਾਬੀ ਰਤਨਾਂ ਨੇ ਜਾਂ ਹੋਰ ਰਾਜਾਂ ਤੋਂ ਜਿਹੜੇ ਹਰ ਦੇਸ਼ਾਂ ਦੇ ਵਿੱਚ ਫੌਜਾਂ ਦੇ ਔਰ ਕਿਤਨਾ ਕੁ ਸੇ ਹਰ ਪ੍ਰਦੇਸ਼ਾਂ ਨੂੰ ਵੀ ਜੇ ਨਾ ਤਸ਼ੱਦਦ ਦੇ ਝਾੜੇ ਨੇ ਹਰ ਪ੍ਰਦੇਸ਼ਾਂ ਨੂੰ ਕਿਤਨਾ ਕਰੇ ਇਹਨਾਂ ਦੇ ਪ੍ਰਤੀ ਜਿਹੜਾ ਨਰਮ ਰਵੱਈਆ ਅਪਣਾਉਣਾ ਚਾਹੀਦਾ ਹੈ ਜੇ ਅਗਰ ਨਹੀਂ ਅਪਣਾਇਆ ਜਾਂਦਾ ਤਾਂ ਕੋਈ ਵੀਂਦਰ ਸਰਕਾਰ ਵੀ ਇਹ ਚੀਜ਼ ਕੋਈ ਸਭ ਤੋਂ ਐਕਟਿਵ ਇਹ ਵੀ 2-3 ਮੇਰੀ ਜਿਹੜਾ ਹੈਗਾ ਇਹ ਸੰਸਦ ਵਿੱਚ ਵੀ ਮद्दा ਜਿਹੜਾ ਹੈਗਾ ਉਠਾ ਚੁੱਕਿਆ ਹੈਗੇ ਬੜੀ ਉਠਾ ਚੁੱਕੇ ਆ ਉਹਦੇ ਵਾਸਤੇ ਜਿਹੜਾ ਹੈਗਾ ਕਿਉਂਕਿ ਸਰਕਾਰਾਂ ਨੂੰ ਕੋਈ ਦੱਸ ਕੇ ਜਾਂਦਾ ਨਹੀਂ ਇਧਰੋਂ ਵੀ ਨਹੀਂ ਸਕਦੇ ਦੱਸ ਕੇ ਜਾਂਦਾ ਉਧਰੋਂ ਵੀ ਜਿਹੜਾ ਹੈਗਾ ਉਹ ਚੀਜ਼ਾਂ ਸਰਕਾਰ ਦੇ ਧਿਆਨ ਵਿੱਚ ਤੇ ਉਦੋਂ ਆਉਂਦਾ ਵੀ ਜਦੋਂ ਬੰਦਾ ਫਸ ਜਾਂਦਾ ਤੇ ਜਿਹੜਾ ਹੈਗਾ ਕਿਉਂਕਿ ਜਿਹੜੇ ਗਲਤ ਲੋਕ ਆ ਉਹੀ ਇਹਨਾਂ ਨੂੰ ਗਰੀਬ ਲੋਕਾਂ ਨੂੰ ਲਾਲਚ ਦੇ ਦਿੰਦੇ ਆ ਗਰੀਬ ਕਹਿੰਦਾ ਵੀ ਚਲੋ ਇਸੇ ਬਿੱਲੇ ਨਾਲੋਂ ਜਿਹੜਾ ਹੈਗਾ ਉਥੇ ਜੇ 50 ਕਹਿੰਦੇ ਆ 40 ਦੇ ਦੇਣਗੇ ਸਾਡਾ ਜਿਹੜਾ ਹੈਗਾ ਬੱਚਾ ਗਰੀਬੀ ਘਰ ਦੀ ਚੱਕੀ ਜੂ ਇਹ ਜ਼ਿਆਦਾ ਜਿੰਨੇ ਵੀ ਇਹ ਸਰਕਾਰ ਹੋ ਰਹੀ ਬਿਲਕੁਲ ਲੋ ਲੈਵਲ ਦੇ ਗਰੀਬ ਲੋਕਾਂ ਨੂੰ ਇਹ ਨਾਲ ਸਰਕਾਰ ਬਣਾਉਂਦੇ ਆ ਦੇਖੋ ਇਹਨਾਂ ਨੇ ਕਿਹਾ ਇਹ ਵੀ ਅਸਲ ਦੇਸ ਦਾ ਪੈਂਦਾ ਕਿ ਨੈਸ਼ਨੈਲਿਟੀ ਨੂੰ ਜਾਂ ਕਹਿ ਲਈਏ ਕਿ ਇਹ ਭਾਰਤੀ ਹੈ ਦੇ ਬਿਨਾਸਕਰ ਇਹਨਾਂ ਤੋਂ ਤਾਂ ਤਸ਼ੱਦਦ ਕੀਤਾ ਜਾਂਦਾ ਜਾਂ ਹੋਰ ਨਹੀਂ ਨਹੀਂ ਇਸ ਨਾਲ ਕਿਉਂਕਿ ਉਹਨਾਂ ਦੇ ਜਿਹੜੇ ਹੈਗੇ ਆ ਜਿਹੜੇ ਏਜੰਟਾਂ ਆ ਉਹੋ ਜਿਹੇ ਬੰਦੇ ਮਰੇ ਵੀ ਉਹੋ ਜਿਹੇ ਹੀ ਬੰਦੇ ਜਿਹੜੇ ਟੱਕਰਦੇ ਆ ਵੈਸੇ ਵੀ ਜਿਹੜਾ ਹੈਗਾ ਅਰਬ ਮੁਲਕਾਂ ਦੇ ਜਿਹੜੇ ਹੈਗੇ ਆ ਇਹ ਆ ਜਾਦੇ ਹੋਰ ਧਰਮ ਵਾਲਿਆਂ ਨੂੰ ਇੰਨਾ ਜਿਹੜਾ ਹੈਗਾ ਸਤਕਾਰ ਨਹੀਂ ਦਿੰਦੇ ਤਰਜੀਹ ਨਹੀਂ ਦਿੰਦੇ ਉਹਨਾਂ ਨੂੰ ਪਛਵਾ ਵਾਂਗੂ ਜਿਹੜਾ ਹੈਗਾ ਉਹ ਸਮਝਦੇ ਆ ਸੋ ਇਸ ਵਾਸਤੇ ਉਹਨਾਂ ਦੇ ਮੁਲਕਾਂ ਦੇ ਵਿੱਚ ਅਸੀਂ ਕਿਨੇ ਘਰਾਂ ਦੇ ਵਿੱਚ ਜਿਹੜੇ ਹੈਗੇ ਆ ਲੋਕਾਂ ਦੇ ਉਹਨਾਂ ਦੇ ਲੜਕੀਆਂ ਨੂੰ ਨਹੀਂ ਭੇਜਣਾ ਚਾਹੀਦਾ ਜਦੋਂ ਘਰਾਂ ਵਿੱਚ ਕਿਲ ਜਾਂਦੇ ਇਹ ਘਰਾਂ ਦੇ ਵਿੱਚ ਪ੍ਰੋਬਲਮ ਜਿਹੜੇ ਕੰਪਨੀਆਂ ਵਿੱਚ ਜਾਂਦੇ ਆ ਜਿਹੜੇ ਸਹੀ ਤਰੀਕੇ ਨਾਲ ਵਿਆਹ ਲੈ ਕੇ ਕੰਪਨੀਆਂ 'ਚ ਕੋਈ ਕੰਮ ਕਰਦੇ ਉਹਨਾਂ ਨੂੰ ਠੀਕ ਪਰ ਇਹ ਘਰਾਂ ਵਿੱਚ ਜਦੋਂ ਹੈਗੇ ਇਹ ਸਾਰੇ ਗੈਰਕਾਨੂੰਨੀ ਕੰਮ ਕਰਦੇ ਆ ਕੋਈ ਇਹਨਾਂ ਦਾ ਜਿਹੜਾ ਹੈਗਾ ਵੀਡੀਓ ਤੇ ਸਹਾਦਨ ਮੰਗਾ ਲੈਣਾ ਟੂਰਿਸਟ ਦੇ ਉੱਤੇ ਉੱਥੇ ਜਾ ਕੇ ਵੇਚ ਦਿੰਦੇ ਆ ਵੀ ਕਰਦੇ ਕੋ ਜਲਦੀ ਜਿਹੜਾ ਮੁੱਦਾ ਤੁਹਾਡੇ ਕੋਲੋਂ ਹਰ ਵਾਰ ਅਸੀਂ ਫਿਰ ਫਿਰ ਇਹਨੂੰ ਜਿਹੜੇ ਹੈਗੇ ਕੋਸ਼ਿਸ਼ ਕਰਾਂਗੇ ਸੰਸਦ ਵਿੱਚ ਉਠਾਵਾਂਗੇ ਇਹ ਜਿਹੜੀ ਚੀਜ਼ ਹੈ ਨਾ ਜਾਂ ਤਾਂ ਇਦਾਂ ਹੀ ਜਾਣੇ ਬੰਦ ਕਰ ਦੇਣ ਕਿਉਂਕਿ ਹੁਣ ਜਦੋਂ ਜਾਂਦੇ ਆ ਉਹ ਤਾਂ ਕਹਿੰਦੇ ਆ ਟੂਰਿਸਟ ਆ ਟੂਰਿਸਟ ਦੇ ਅੱਗੇ ਉਹਨੂੰ ਰੋਕ ਨਹੀਂ ਸਕਦੇ ਪਰ ਉੱਥੇ ਜਾ ਕੇ ਕੀ ਕਰਦੇ ਆ ਉਹ ਜਿਹੜਾ ਹੈਗਾ ਸਾਰਾ ਜਿਹੜਾ ਹੈਗਾ ਏਜੰਟਾਂ ਦਾ ਘਾਲਾ ਮਾਲਾ ਇਹਦੇ ਵਾਸਤੇ ਸਰਕਾਰ ਨੂੰ ਵੀ ਧਿਆਨ ਦੇਣਾ ਚਾਹੀਦਾ ਉੱਥੇ ਸਰਕਾਰ ਦੇ ਨਾਲ ਵੀ ਉਹ ਮੁੱਦਾ ਉਠਾਉਣਾ ਚਾਹੀਦਾ ਵੀ ਇਸ ਤਰ੍ਹਾਂ ਸਾਡੇ ਨਾਗਰਿਕਾਂ ਦਾ ਨੁਜਰਾ ਹੈਗਾ ਉਹ ਤੱਕਾ ਨਹੀਂ ਹੋਣਾ ਚਾਹੀਦਾ ਪਰ ਜਦੋਂ ਗੈਰਕਾਨੂੰਨੀ ਹੋ ਜਾਂਦਾ ਤੇ ਫਿਰ ਉਹਦੇ ਸਰਕਾਰ ਵੀ ਚੁੱਪ ਕਰ ਜਾਂਦੀ ਹੈ ਕਿਉਂਕਿ ਉਹ ਕਹਿੰਦੇ ਕਿ ਹੈ ਗੈਰ ਕਾਨੂੰਨੀ ਹੈ ਇਸ ਵਾਸਤੇ ਜਿਹੜਾ ਇਹ ਤਾਂ ਸਹੀ ਹੋਵੇ ਫਿਰ ਉਹਦੇ ਉੱਤੇ ਜਿਹੜਾ ਹੈਗਾ ਸਰਕਾਰ ਵੀ ਆਪਣਾ ਜਿਹੜਾ ਹੈਗਾ ਰਫ ਕਰ ਸਕਦੀ ਹੈ ਤਦੋਂ ਹੀ ਦਖਲ ਦੇ ਕੇ ਅੰਬੈਸੀ ਵਾਲਿਆਂ ਨੇ ਇਹਨਾਂ ਨੇ ਵੱਖ-ਵੱਖ ਜਿਹੜੇ ਬੱਚਿਆਂ ਨੂੰ ਛੁਲਵਾ ਕੇ ਲਿਆ ਇਹ ਜਿਹੜਾ ਗ੍ਰੋ ਆਏ ਗੱਲਾਂ ਆਪਣੇ ਪੰਜਾਬ ਜਿਨੀ ਇਹ ਵੱਖ-ਵੱਖ ਹੋਰ ਵੀ ਸਟੇਟਾਂ ਦੇ ਵਿੱਚ ਆ ਹੋਰ ਮੁਲਕਾਂ 'ਚ ਵੀ ਆ ਨੇਪਾਲ ਦੀਆਂ ਬੱਚੀਆਂ ਵੀ ਇਸੇ ਤਰ੍ਹਾਂ ਹੋਰ ਵੱਖ-ਵੱਖ ਮੁਲਕਾਂ ਦੀਆਂ ਬੱਚੀਆਂ ਵੀ ਜਿਹੜੀਆਂ ਹੈਗੀਆਂ ਇਸੇ ਤਰ੍ਹਾਂ ਹੀ ਉਧਰ ਕਰਦੇ ਇੱਕ ਵੱਡਾ ਇੰਟਰਨੈਸ਼ਨਲ ਗ੍ਰੋ ਆ ਇਦੇ ਵਿੱਚ ਜਿਹੜਾ ਹੈਗਾ ਵੱਖ-ਵੱਖ ਸਟੇਟਾਂ ਦੇ ਵਿੱਚ ਇਹਨਾਂ ਦੇ ਏਜੰਟ ਛੱਡੇ ਹੋਏ ਆ ਉਹਨਾਂ ਰਾਹੀਂ ਇਹਨਾਂ ਨੂੰ ਜਿਹੜਾ ਹੈਗਾ ਇਕੱਠਾ ਕਰਦੇ ਆ ਤੇ ਆਪ ਮੋਟੀ ਕਮਾਈ ਕਰਦੇ ਆ ਤੇ ਜਿਹੜੇ ਆਮ ਘਰ ਦੇ ਗਰੀਬ ਪਰਿਵਾਰਾਂ ਦੇ ਵਿੱਚ ਇਹਨੂੰ ਉੱਥੇ ਪਛਾ ਦਿੰਦੇ ਆਸ਼ ਕਰਦੇ ਆ ਜਲਦ ਪਰਦਾ ਪਾਛ ਹੋਵੇਗਾ ਆ ਕੋਸ਼ਿਸ਼ ਕਰਦੇ ਆ ਕਿ ਸਰਕਾਰ ਦੇ ਮੋਰੇ ਫਿਰ ਇਹ ਮੁੱਦਾ ਮੁੱਦਾ ਉਠਾਇਆ ਜਾਵੇ ਤਾਂ ਕਿ ਇਹ ਜਿਹੜੀ ਹੋ ਰਿਹਾ ਜੋ ਇਹ ਵਤੀਰਾ ਇਹਨੂੰ ਬੰਦ ਕੀਤਾ ਜਾਵੇ